ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬੀ ਪੜ੍ਹਾਉਣ ਦਾ ਮਾਮਲਾ ਕਾਫੀ ਵਾਦ ਵਿਵਾਦ ਦਾ ਵਿਸ਼ਾ ਬਣਿਆ। ਪਹਿਲਾਂ ਸੀ ਬੀ ਐਸ ਈ ਨੇ ਕਹਿ ਦਿੱਤਾ ਵੀ ਦਾ ਆਈ ਇਹ ਜਾਣਕਾਰੀ ਵੀ ਪੰਜਾਬੀ ਨੂੰ ਹਟਾ ਦਿੱਤਾ ਗਿਆ। ਬਾਅਦ ਚ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਵੀ ਇਹੋ ਜਿਹਾ ਕੋਈ ਕਦਮ ਨਹੀਂ ਚੁੱਕਿਆ। ਇੱਕ ਤਰ੍ਹਾਂ ਦਾ ਪੰਜਾਬ ਦੇ ਵਿੱਚ ਭੰਬਲ ਭੂਸਾ ਪਿਆ। ਉਸੇ Punjab ਸਰਕਾਰ ਨੇ ਜਲਦੀ ਕਿਹਾ ਵੀ ਅਸੀਂ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ, ਹੁਣ ਸਾਰੇ ਜਿਹੜੇ ਸਕੂਲਾਂ ਦੇ ਵਿੱਚ ਮੈਟ੍ਰਿਕ ਜਿਹੜੀ ਆ ਉਹ ਪੰਜਾਬੀ ਚ ਕਰਨੀ ਪਏਗੀ ਤੁਹਾਨੂੰ, ਜਿਹੜਾ ਪੰਜਾਬੀ ਭਾਸ਼ਾ ਦਾ ਵਿਸ਼ਾ ਉਹ ਤੁਹਾਨੂੰ ਜ਼ਰੂਰ ਪੜ੍ਹਨਾ ਪਏਗਾ। ਡਾਕਟਰ ਸਾਹਿਬ, ਤੁਸੀਂ ਇਹ ਟੋਟਲ ਜਿਹੜਾ ਕਨਫਿਊਜ਼ਨ ਕ੍ਰੀਏਟ ਹੋਇਆ ਪਿਛਲੇ ਦਿਨਾਂ 'ਚ, ਜਿਹੜੀ ਇਸ ਕਿਸਮ ਦਾ ਵਾਤਾਵਰਨ ਭੰਬਲ ਭੂਸੇ ਵਾਲਾ ਬਣਿਆ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੰਮੂ ਸਾਹਿਬ, ਇਹ ਜਿਵੇਂ ਆਪਾਂ ਸਾਰੇ ਜਾਣਦੇ ਹਾਂ, ਭਾਸ਼ਾ ਜਿਹੜੀ ਉਹ ਗਿਆਨ ਅਰਜਿਤ ਕਰਨ ਵਾਸਤੇ, ਵਪਾਰ ਕਾਰੋਬਾਰ ਵਾਸਤੇ, ਸਰਕਾਰੀ ਕੰਮਕਾਜ 'ਚ ਪਾਰਦਰਸ਼ਤਾ ਵਾਸਤੇ, ਜ਼ਿੰਮੇਵਾਰੀ ਵਾਸਤੇ, ਜਵਾਬਦੇਹੀ ਵਾਸਤੇ ਉਹ ਮਾਤ ਭਾਸ਼ਾ ਸਭ ਤੋਂ ਬੈਸਟ ਹੁੰਦੀ ਹੈ, ਕਿਉਂਕਿ ਆਮ ਲੋਕਾਂ ਨੂੰ ਪਤਾ ਹੁੰਦਾ ਵੀ ਕੀ ਬੋਲੀ ਹੈ, ਉਹ ਸ਼ਬਦ ਕੀ ਨੇ, ਕਿਵੇਂ ਹੈ।
ਹੂੰ
ਕਾਰੋਬਾਰ 'ਚ ਵੀ ਇੱਦਾਂ ਵੀ ਹਿਸਾਬ ਕਿਤਾਬ ਕੀ ਹੈ, ਕਿੰਨੇ ਪੈਸੇ ਦਿੱਤੇ, ਕਿੰਨੇ ਲਏ, ਕਿੰਨਾ ਸਮਾਨ, ਇਹ ਸਾਰਾ। ਹੁਣ ਇਹ ਪੰਜਾਬ ਦੇ ਵਿੱਚ ਉੱਨੀ ਸੌ ਸਤਾਹਠ ਜਦ ਪੰਜਾਬੀ ਦਾ ਕਾਨੂੰਨ ਬਣਿਆ ਕਿ ਪੰਜਾਬੀ ਰਾਜ ਭਾਸ਼ਾ ਹੈ, ਤੇ ਉਦੋਂ ਤਾਂ ਬਹੁਤ ਕੰਮ ਹੋਇਆ। ਭਾਸ਼ਾ ਵਿਭਾਗ ਨੇ ਬਹੁਤ ਸਾਰੇ ਤਕਨੀਕੀ ਸ਼ਬਦ ਹੋਰ ਕਰਤੇ, ਉਦੋਂ ਮੁੜ ਕੇ ਉਹਦਾ ਕੰਮ ਕਿਤੇ ਨਾ ਕਿਤੇ ਜਾ ਕੇ ਰੋਕ ਦਿੱਤਾ ਗਿਆ। ਯੂਨੀਵਰਸਿਟੀਆਂ ਨੇ ਦਖਲਅੰਦਾਜ਼ੀ ਸ਼ੁਰੂ ਕਰਤੀ ਵੀ ਅਸੀਂ ਕਰਾਂਗੇ, ਉਹਨਾਂ ਤੋਂ ਹੋਇਆ ਹੀ ਨਹੀਂ।
ਹਾਂਜੀ।
ਹੁਣ ਜਾ ਕੇ ਜਿਹੜਾ ਸੀ ਬੀ ਐਸ ਈ ਆਏ ਨੇ ਦੋ ਹਜ਼ਾਰ ਇੱਕੀ ਚ ਪਹਿਲਾਂ ਸਾਡੇ ਤੇ ਹਮਲਾ ਕੀਤਾ ਖੇਤਰੀ ਭਾਸ਼ਾ ਤੇ, Centre Board of Secondary Education ਨੇ, ਉਹਨੇ ਦਸੰਬਰ ਦੋ ਹਜ਼ਾਰ ਇੱਕੀ ਚ ਲਿਖਤਾ ਇਹਨਾਂ ਇਹ ਜਿੰਨੀਆਂ ਖੇਤਰੀ ਭਾਸ਼ਾ ਨੇ ਜੋ ਸੰਵਿਧਾਨ ਚ ਹੈ, ਜਿਵੇਂ ਬਾਈ ਭਾਸ਼ਾ ਨੇ ਸੰਵਿਧਾਨ ਦੇ ਵਿੱਚ, ਉਹ ਸਾਰੀਆਂ ਬਰਾਬਰ ਨੇ, ਕੋਈ ਰਾਸ਼ਟਰੀ ਨਹੀਂ, ਕੋਈ ਖੇਤਰੀ ਨਹੀਂ ਹੈ, ਸਾਰੀਆਂ ਬਰਾਬਰ ਨੇ ਭਾਸ਼ਾ। ਹਿੰਦੀ ਜਿਹੜੀ ਆ ਉਹ ਭਾਰਤ ਸਰਕਾਰ ਦੀ ਦਫ਼ਤਰੀ ਭਾਸ਼ਾ ਦੀ ਲੈਂਗੁਏਜ ਹੈ, ਉਹ ਕੋਈ ਰਾਸ਼ਟਰੀ ਭਾਸ਼ਾ ਨਹੀਂ ਹੈ। ਉਹਦੇ ਵਿੱਚ ਵੀ ਪਹਿਲਾਂ ਅੰਗਰੇਜ਼ੀ ਸੀ, ਹੁਣ ਉਹਨਾਂ ਨਾਲ ਕਹਿਤਾ ਵੀ ਨਹੀਂ ਹਿੰਦੀ ਤੇ ਹੁਣ ਨਾਲ ਨਾਲ ਕਰੋ। ਪਹਿਲਾਂ ਸੀਗਾ ਹਿੰਦੀ ਹੋ ਸਕੇ ਜਾਂ ਨਾ ਹੋ ਸਕੇ, ਪਰ ਅੰਗਰੇਜ਼ੀ 'ਚ ਚੱਲਣਾ, ਅੰਗਰੇਜ਼ੀ ਹਿੰਦੀ ਹੋ ਸਕਦੀ ਹੈ ਨਾਲ, ਹੁਣ ਕਹਿ ਨਹੀਂ ਕਰਨੀ ਹੈ ਨਾਲ। ਤੇ ਹੁਣ ਇਹਨਾਂ ਨੇ ਕੀਤਾ ਕੀ, ਉਦੋਂ ਉੱਥੋਂ ਸਾਰੀਆਂ ਚੋਂ ਹਟਾ ਕੇ ਉੱਤੇ ਦੋ ਭਾਸ਼ਾ ਪਾਤੀਆਂ, ਇੱਕ ਅੰਗਰੇਜ਼ੀ ਅੰਗਰੇਜ਼ੀ ਸਾਹਿਤ, ਇੱਕ ਹਿੰਦੀ ਹਿੰਦੀ ਸਾਹਿਤ, ਉਹਨੂੰ ਚਾਰ ਸਬਜੈਕਟ ਵਿਸ਼ੇ ਬਣਾਤੇ। ਬਾਕੀ ਥੱਲੇ ਵਿੱਚੇ ਉਹ ਹਿੰਦੀ ਵਾਲੇ ਪਾਤੇ, ਇੱਕ ਲਿਖਤਾ ਉੱਤੋਂ ਲਓ, ਇੱਕ ਲਿਖੋ ਥੱਲੋਂ ਲਓ, ਉੱਤੋਂ ਹਿੰਦੀ ਲੈ ਲੂ ਵਾਲਾ, ਥੱਲੇ ਹਿੰਦੀ ਸਾਹਿਤ ਲੈ ਲੂ, ਪੰਜਾਬੀ ਚ ਕਿਧਰੇ ਰੁਲ ਗਈ, ਬੰਗਾਲੀ ਸਾਰੀਆਂ ਰੁਲ ਗਈਆਂ। ਉਦੋਂ ਨਹੀਂ ਇਹ ਬੋਲੀ, ਇਹ ਸਰਕਾਰ ਬੋਲੀ ਨਹੀਂ, ਚੁੱਪ ਰਹੀਆਂ ਸਰਕਾਰਾਂ ਤੇ ਲੋਕਾਂ ਨੇ, ਵਿਦਵਾਨਾਂ ਨੇ ਜਿੰਨਾ ਰੌਲਾ ਪਾਉਣਾ ਸੀ ਉੱਥੇ ਪਾਇਆ ਨਹੀਂ ਗਿਆ। ਹੁਣ ਇਹਨਾਂ ਨੇ ਆ ਕੇ ਆਹ ਨਵੀਂ ਸਿੱਖਿਆ ਨੀਤੀ ਦੇ ਤਹਿਤ, ਆਹ ਨਵੀਂ ਸਿੱਖਿਆ ਨੀਤੀ ਹੈ ਜਿਹਦੇ 'ਚ ਜੋ ਤੁਸੀਂ ਗੱਲ ਕਹੀ ਹੈ ਤਿੰਨ ਭਾਸ਼ੀ ਫਾਰਮੂਲਾ, ਕਿ ਤਿੰਨ ਭਾਸ਼ਾ ਜ਼ਰੂਰੀ ਨੇ, ਜਿਨ੍ਹਾਂ ਚੋਂ ਦੋ ਭਾਸ਼ਾ ਜਿਹੜੀਆਂ ਨੇ ਦੇਸੀ ਹੋਣ, ਇੱਕ ਵਿਦੇਸ਼ੀ ਹੋਵੇ, ਇਹ ਵੀ ਕਹਿਤਾ।
ਸੋ ਵਿਦੇਸ਼ੀ ਫਿਰ ਅੰਗਰੇਜ਼ੀ, ਫਰਾਂਸੀਸੀ, ਜਿਹੜੀ ਮਰਜ਼ੀ, ਜਰਮਨੀ, ਜੋ ਵੀ ਮਰਜ਼ੀ ਕਹਿ ਲਓ, ਤੇ ਪਰ ਦੂਜਾ ਪੱਖ ਵੀ ਹੋ ਸਕਦਾ। ਤੇ ਉਹਦੇ ਵਿੱਚ ਕਹਿੰਦਾ ਵੀ ਹਿੰਦੀ ਭਾਸ਼ੀ ਸੂਬੇ ਨੇ ਜਿਹੜੇ, ਜਿਵੇਂ ਪੰਜਾਬ ਨੂੰ ਵੀ ਹਿੰਦੀ ਭਾਸ਼ੀ ਨਾਲ ਜੋੜ ਦਿੰਦੇ ਆ, ਉੱਥੇ ਤਾਂ ਅੰਗਰੇਜ਼ੀ ਤੇ ਹਿੰਦੀ ਹੋ ਗਈ, ਉੱਥੇ ਤਾਂ ਤੀਜੀ ਭਾਸ਼ਾ ਤਾਂ ਜਿਹੜੀ ਥੱਲੇ ਵਾਲਿਆਂ ਚੋਂ ਲੈਣ ਦੀ ਲੋੜ ਨਹੀਂ, ਉਹਨਾਂ ਨੂੰ ਪਾਉਣ ਦੀ ਲੋੜ ਹੀ ਨਹੀਂ, ਉਹਦੇ ਚ ਵਿਦੇਸ਼ੀ ਭਾਸ਼ਾ ਹੀ ਪਾਤੀਆਂ। ਹੁਣ ਸਮੱਸਿਆ ਕਿੱਥੇ ਆਈ? ਉਹਨੇ ਇੱਕ ਤਾਂ ਜਿਹੜੀਆਂ ਖੇਤਰੀ ਭਾਸ਼ਾ ਨੇ ਸਮੇਤ ਪੰਜਾਬੀ ਦੇ, ਉਹਨਾਂ ਨੂੰ ਜ਼ਰੂਰੀ ਵਿਸ਼ਾ ਹੀ ਨਹੀਂ ਰਹਿਣ ਦਿੱਤਾ। ਪੰਜ ਵਿਸ਼ੇ ਜ਼ਰੂਰੀ ਕਰਤੇ ਦਸਵੀਂ ਚ, ਹਿਸਾਬ, ਵਿਗਿਆਨ, ਸਮਾਜਿਕ ਸਿੱਖਿਆ, ਅੰਗਰੇਜ਼ੀ ਤੇ ਹਿੰਦੀ। ਇਹ ਪੰਜ ਵਿਸ਼ੇ ਜ਼ਰੂਰੀ ਕਰਤੇ, ਇਹਨਾਂ ਚੋਂ ਹੀ ਪਾਸ ਹੋਣਾ ਜ਼ਰੂਰੀ ਹੈ। ਬਾਕੀ ਦੋ ਵਿਸ਼ੇ ਹੋਰ ਪਾਤੇ, ਇੱਕ ਭਾਸ਼ਾਵਾਂ ਦਾ, ਜਿਹੜੀਆਂ ਵਿਦੇਸ਼ੀ ਭਾਸ਼ਾਵਾਂ ਨੇ, ਇੱਕ ਪਾ ਦਿੱਤਾ ਉਹਨਾਂ ਨੇ ਚੱਕ ਕੇ ਹੋਰ ਲਟਣ ਪਟਣ ਦਾ ਵੀ, ਉਹ ਕਿੱਤਾ ਮੁਖੀ ਫਲਾਣਾ ਜੇ ਉਹ ਆਰਟ ਜੇ ਉਹ ਪਾਤੇ। ਉਹਨਾਂ ਚੋਂ ਲਿਖਤਾ ਵੀ ਇੱਕ ਇੱਕ ਅਖਤਿਆਰੀ ਵਿਸ਼ਾ ਜਿਹੜਾ ਮਰਜ਼ੀ ਲੈ ਲਓ, ਪਾਸ ਹੋਵੇ ਨਾ ਹੋਵੇ ਕੋਈ ਜ਼ਰੂਰੀ ਨਹੀਂ। ਹਾਂ, ਜੇ ਉਤਲਿਆਂ ਚੋਂ ਤੁਸੀਂ ਭਾਸ਼ਾ ਚੋਂ ਫੇਲ ਹੋ ਗਏ, ਤੁਸੀਂ ਥੱਲੋਂ ਭਾਸ਼ਾ ਚੁਣ ਸਕਦੇ ਹੋ, ਪਰ ਉਤਲੀ ਭਾਸ਼ਾ ਫਿਰ ਵੀ ਪਾਸ ਕਰਨੀ ਪਊਗੀ, ਉਹ ਉਹਦੇ 'ਚ ਕੋਈ ਕੰਪਰੋਮਾਈਜ਼ ਨਹੀਂ ਕਹਿੰਦੇ। ਇਹਦਾ ਮਤਲਬ ਇਹ ਹੋਇਆ ਵੀ ਹਿੰਦੀ ਤੇ ਅੰਗਰੇਜ਼ੀ ਤਾਂ ਤੁਹਾਨੂੰ ਦਸਵੀਂ 'ਚ ਪਾਸ ਕਰਨੀ ਹੀ ਪਏਗੀ, ਤਾਂ ਦਸਵੀਂ ਪਾਸ ਕਰੋਗੇ, ਪਰ ਬਾਕੀ ਕੋਈ ਲਓ ਜਾਂ ਨਾ ਲਓ, ਕਿਉਂਕਿ ਪੰਜਾਬੀ ਨੂੰ ਜੋੜਤਾ ਹਿੰਦੀ ਭਾਸ਼ੀ ਨਾਲ, ਪੰਜਾਬੀ ਉਹਦੇ 'ਚ ਪਾਈ ਹੋਈ ਨਹੀਂ। ਜਿਹੜੇ ਅਖਤਿਆਰੀ ਵਿਸ਼ੇ ਵੀ ਨੇ ਮਨ ਮਰਜ਼ੀ ਨਾਲ ਲੈਣ ਵਾਲੇ, ਉਹਨਾਂ 'ਚ ਵੀ ਪੰਜਾਬੀ ਨਹੀਂ ਪਾਈ। ਉਹਦੇ ਵਿੱਚ ਉਹਨਾਂ ਨੇ ਸਿਵਾਏ ਸਟਾਲਿਨ ਦੇ ਵਿਰੋਧ, ਉਹਨਾਂ ਨੂੰ ਪਤਾ ਵੀ ਤਾਮਿਲਨਾਡੂ ਵਿਰੋਧ ਕਰੇਗਾ, ਦੱਖਣੀ ਭਾਰਤ ਦੀਆਂ ਚਾਰਾਂ ਚੋਂ ਇੱਕੋ ਹੀ ਪਾਈ, ਕੱਲੀ ਤਾਮਿਲ, ਨਾ ਉਹਦੇ ਚ ਮਲਿਆਲਮ ਪਾਈ, ਨਾ ਕन्ਨਡਾ ਪਾਈ, ਨਾ ਉਹਦੇ ਵਿੱਚ ਆਪਣੀ ਇਹ ਤੇਲਗੂ ਪਾਈ, ਔਰ ਉੜੀਆ ਦੀ ਉੜੀਸਾ ਵੀ ਛੱਡਤੀ। ਇਹ ਜਿਹੜੀਆਂ ਭਾਸ਼ਾਵਾਂ ਉਹਨਾਂ ਨੇ ਛੱਡੀਆਂ, ਸਿਰਫ ਹਿੰਦੀ ਸਾਮਰਾਜ, ਅਸਾਮੀ ਵੀ ਛੱਡਤੀ, ਹਾਲਾਂਕਿ ਇਹਨਾਂ ਦਾ ਆਪਦਾ ਉੱਥੇ ਵਿਸਵਾ ਜੋ ਹੈ ਮੁੱਖ ਮੰਤਰੀ ਹੈ। ਸੋ ਉਹ ਜਿਹੜੀਆਂ ਭਾਸ਼ਾਵਾਂ ਦਾ ਸਾਮਰਾਜ ਹਿੰਦੀ ਤੇ ਅੰਗਰੇਜ਼ੀ ਦਾ ਕਰਿਆ, ਜਿਹੜੇ ਅੰਗਰੇਜ਼ੀ ਨੂੰ ਰੋਜ਼ ਵਿਰੋਧ ਕਰਦੇ ਨੇ, ਇਹ ਕਹਿੰਦੇ ਨਾ ਹਿੰਦੀ ਹਿੰਦੀ ਹਿੰਦੀ, ਅੰਗਰੇਜ਼ੀ ਜ਼ਰੂਰ ਕੰਪਲਸਰੀ ਪਾਈ ਹੈ। ਇੱਕ ਗੱਲ ਹੋ ਗਈ। ਉਹਦੇ ਵਿੱਚ ਇੱਥੇ ਪੈ ਗਿਆ ਰੌਲਾ ਵੀ ਸਾਡੇ ਪੰਜਾਬੀ ਕਿਉਂ ਨਹੀਂ ਪਾਈ, ਪੰਜਾਬੀ ਕਿਉਂ ਨਹੀਂ ਪਾਈ। ਫਿਰ C B S E, C B S E ਦਾ ਜਿਹੜੇ ਅਧਿਕਾਰੀ ਨੇ ਉਹਨਾਂ ਨੇ ਗਲਤ ਬਿਆਨੀ ਕਰੀ, ਬਿਲਕੁਲ ਗੁੰਮਰਾਹ ਕਰਨ ਵਾਲੀ ਬਿਆਨ ਕਰਿਆ ਕਿ ਨਾ ਜੀ ਅਸੀਂ ਤਾਂ ਇਹ ਪਹਿਲਾਂ ਹੀ ਪਾਈ ਹੋਈ ਸੀ, ਅਸੀਂ ਤਾਂ ਇਹ ਮਨ੍ਹਾ ਹੀ ਨਹੀਂ ਕਰੀ, ਇਹ ਗਲਤ ਕਿਹਾ ਜਾ ਰਿਹਾ, ਲੋਕਾਂ ਨੂੰ ਗੁੰਮਰਾਹ ਕਰਿਆ ਜਾ ਰਿਹਾ। ਇਹ ਪੱਚੀ ਦੋ ਨੂੰ ਪਹਿਲਾਂ ਕੱਢੀ ਸੀ ਚਿੱਠੀ ਜਿਹੜੀ, ਜਿਹਦੇ ਵਿੱਚ ਆ ਮੈਂ ਤੁਹਾਨੂੰ ਦੱਸਿਆ। ਫੇਰ ਇਹਨਾਂ ਨੇ ਆ ਛੱਬੀ ਦੋ ਨੂੰ, ਆ ਛੱਬੀ ਜਾਣੀ ਕਿ ਅੱਜ ਤੋਂ ਤਿੰਨ ਦਿਨ ਪਹਿਲਾਂ, ਇਹ ਛੱਬੀ ਨੂੰ ਜਿਹੜੀ ਆ ਚਿੱਠੀ ਕੱਢੀ ਹੈ, ਇਹ 'ਚ ਸਪਸ਼ਟ ਲਿਖਿਆ ਵੀ ਹੁਣ ਅਸੀਂ ਸ਼ਾਮਲ ਕਰ ਰਹੇ ਹਾਂ। ਜੇ ਪਹਿਲਾਂ ਹੀ ਸੀ ਫਿਰ ਹੁਣ ਸ਼ਾਮਲ ਕਰਨ ਦੀ ਚਿੱਠੀ ਪਾਉਣ ਦੀ ਕੀ ਲੋੜ ਸੀ?
ਬਿਲਕੁਲ।
ਇੱਕ ਤਾਂ ਇਹ ਗੱਲ ਸਮਝਣ ਦੀ ਲੋੜ ਹੈ। ਹੁਣ ਇਹ ਚਿੱਠੀ ਪਾਤੀ ਕੋਈ ਨਹੀਂ ਜੀ, ਹੁਣ ਸ਼ਾਮਲ ਕਰਤੀ, ਉਹ ਜ਼ਰੂਰੀ ਭਾਸ਼ਾ 'ਚ ਨਹੀਂ ਹੈ, ਅਖਤਿਆਰੀ ਭਾਸ਼ਾ ਜੋ ਮਰਜ਼ੀ ਲਓ ਮਰਜ਼ੀ ਨਾ ਲਓ, ਪਾਸ ਹੋਵੋ ਨਾ ਹੋਵੋ।
ਇਹ ਕਰਤੀ। ਜਿਹੜਾ ਸਾਡਾ ਇੱਥੇ ਸਿੱਖਿਆ ਮੰਤਰੀ, ਕਿਉਂਕਿ ਇਹ ਸਰਕਾਰ ਨੂੰ ਪਤਾ ਪਤਾ ਤਾਂ ਨਾ ਕਾਨੂੰਨ ਦਾ ਦੇਖਦੇ ਆ ਨਾ ਹੋਰ, ਇਹ ਤਾਂ ਬਸ ਜਾਂ ਇੱਧਰ ਦਾ ਜਾਂ ਇੱਧਰ ਦਾ, ਪਲਾਸ ਸੋਟਾ ਮਾਰਨ ਵਾਲੇ ਨੇ। ਮੰਤਰੀ ਨੇ ਬਿਆਨ ਦੇਤਾ ਵੀ ਸਾਡੇ ਰੋਸ ਕਰਕੇ ਉਹਨਾਂ ਨੇ ਇਹਨੂੰ ਜ਼ਰੂਰੀ ਪੰਜਾਬੀ ਕਰਾਰ ਦੇਤਾ। ਜ਼ਰੂਰੀ ਕੋਈ ਦਿੱਤਾ ਹੀ ਨਹੀਂ, ਇਹ ਤਾਂ ਅਖਤਿਆਰੀ ਹੈ, ਲਓ ਨਾ ਲਓ। ਅਗਲੀ ਗੱਲ, ਪੰਜਾਬੀ ਪਾਤੀ, ਇਹ ਕਿੱਥੇ ਲਿਖਿਆ ਵੀ ਮੈਂ ਇੱਥੇ ਪੜ੍ਹਦਾ ਹੋਇਆ ਪੰਜਾਬੀ ਲਊਂਗਾ, ਮੈਂ ਕੋਈ ਹੋਰ ਭਾਸ਼ਾ ਲੈ ਲਊ ਉੱਥੋਂ? ਉਹਨਾਂ ਚੋਂ ਇੱਕ ਇੱਕ ਚੁਣਨੀ ਹੈ, ਮੈਂ ਜਿਹੜੀ ਮਰਜ਼ੀ ਚੁਣਾ। ਪਹਿਲਾਂ ਇਹ ਹੈ ਵੀ ਉੱਥੇ ਮੈਨੂੰ ਪੰਜਾਬੀ ਹੱਕ ਹੀ ਨਹੀਂ ਸੀ ਕਿਤੇ ਵੀ, ਹੁਣ ਹੱਕ ਹੈਗਾ, ਪਰ ਜੇ ਮੈਂ ਨਹੀਂ ਲੈਣਾ ਚਾਹੁੰਦਾ ਤਾਂ ਮੈਨੂੰ ਕੋਈ ਨਹੀਂ ਕਹਿ ਕਹਿ ਸਕਦਾ ਵੀ ਤੂੰ ਕਿਉਂ ਨਹੀਂ ਲਈ। ਇਸ ਕਰਕੇ ਪੰਜਾਬੀ ਖੇਤਰੀ ਭਾਸ਼ਾ, ਜਦ ਕਿ ਉੱਥੇ ਜ਼ਰੂਰੀ ਵਿਸ਼ਾ ਚ ਹੋਣੀ ਚਾਹੀਦੀ ਸੀ, ਪੰਜ ਦੇ ਨਾਲ ਛੇ ਪਾਉਂਦੇ, ਹਿੰਦੀ ਉਬਲੀਕ ਖੇਤਰੀ ਭਾਸ਼ਾ ਪਾ ਦਿੰਦੇ, ਜਿਹਨੇ ਹਿੰਦੀ ਲੈਣੀ ਹੈ ਹਿੰਦੀ ਲੈ ਲੈ, ਖੇਤਰੀ ਭਾਸ਼ਾ ਲੈਣੀ ਖੇਤਰੀ ਭਾਸ਼ਾ ਲੈ ਲੈ। ਇਹ ਹਿੰਦੀ ਸਾਮਰਾਜ ਹੈ। ਫਿਰ ਇੱਕ ਹੋਰ ਨਵੀਂ ਸਿੱਖਿਆ ਨੀਤੀ ਲਿਖਿਆ ਵੀ ਸੰਸਕ੍ਰਿਤ ਪੜ੍ਹਾਉਣ ਦਾ ਹਰ ਜਗ੍ਹਾ ਤੇ ਪ੍ਰਬੰਧ ਹੋਏਗਾ ਤੇ ਸੰਸਕ੍ਰਿਤ ਪੜ੍ਹਾਈ ਜਾਏਗੀ। ਇਹ ਇਹ ਤਾਂ ਹੋ ਗਿਆ ਨਾ ਸਿਰਫ ਉਹੀ ਮਨੂ ਸਿਮਰਤੀ ਦਾ ਰਾਜ ਸੰਸਕ੍ਰਿਤ। ਜਿਵੇਂ ਪਹਿਲਾਂ ਲੋਕਾਂ ਨੂੰ ਸਿੱਖਿਆ ਤੋਂ ਵਾਂਝਾ ਕਰਿਆ ਸੀ, ਸੰਸਕ੍ਰਿਤ ਡੈਡ ਲੈਂਗੁਏਜ ਹੈ, ਇਹ ਬੋਲਣ ਦੀ ਭਾਸ਼ਾ ਤਾਂ ਹੈ ਨਹੀਂ, ਤਾਂ ਮੰਤਰਾਂ ਦੀ ਭਾਸ਼ਾ ਹੈ। ਇਹ ਹੁਣ ਇਹਨੂੰ ਬੋਲਣ ਦੀ ਭਾਸ਼ਾ ਬਣਾ ਰਹੇ ਨੇ। ਤੇ ਯੂਪੀ ਵਰਗੇ ਸੂਬੇ ਦੇ ਵਿੱਚ ਵੀ ਜਿੱਥੇ ਸਭ ਤੋਂ ਜ਼ਿਆਦਾ ਕਹਿੰਦੇ ਨੇ ਵੀ ਹਿੰਦੀ ਪਾਪੂਲੇਸ਼ਨ ਜੇ ਉਹ, ਉੱਥੇ ਵੀ ਕੁਛ ਹਜ਼ਾਰ ਬੰਦਿਆਂ ਨੇ ਕਿਹਾ ਵੀ ਸਾਡੀ ਹਿੰਦੀ ਮਾਤ ਭਾਸ਼ਾ ਹੈ, ਸੌਰੀ ਸੰਸਕ੍ਰਿਤ ਬੋਲਦੇ ਆ, ਇੰਨਾ ਬੁਰਾ ਹਾਲ। ਹੁਣ ਇਹ ਜਿਹੜਾ ਕਰਤਾ ਤਾਂ ਮੰਤਰੀ ਕਹਿੰਦਾ ਨਹੀਂ ਜੀ ਇਹ ਤਾਂ ਪੱਕਾ ਵਿਸ਼ਾ ਬਣਾਤਾ, ਇਹ ਤਾਂ ਜ਼ਰੂਰੀ ਵਿਸ਼ਾ ਅਖਤਿਆਰ ਦੇਤਾ। ਬਿਲਕੁਲ ਗਲਤ ਬਿਆਨੀ ਕਰ ਰਹੇ ਨੇ ਮਿਸਟਰ ਹਰਜੋਤ ਸਿੰਘ ਬੈਂਸ। ਕੋਈ ਜ਼ਰੂਰੀ ਵਿਸ਼ਾ ਨਹੀਂ ਬਣਾਇਆ, ਬਲਕਿ ਅਖਤਿਆਰੀ 'ਚ ਵੀ ਮੇਰੀ ਮਰਜ਼ੀ ਹੈ ਮੈਂ ਲਵਾਂ ਜਾਂ ਨਾ ਲਵਾਂ। ਇਹ ਅੱਗੇ ਫਿਰ Punjab ਸਰਕਾਰ ਨੇ ਕੀ ਕਰਿਆ, ਕਿਉਂਕਿ ਸਰਕਾਰਾਂ ਨਾਲ ਜੋ ਕੁਝ ਹੋਇਆ ਹੁੰਦਾ ਉਹਦੇ ਉੱਤੇ ਵੀ, ਜਿਹਨੂੰ ਅਸੀਂ ਪੰਜਾਬੀ 'ਚ ਕਹਿੰਦੇ ਹੁੰਦੇ ਬਗਾਨੀ ਸ਼ਾਹ ਤੇ ਮੁੱਛਾਂ ਮਨਾਉਣੀਆਂ, ਸਰਕਾਰਾਂ ਇਹ ਦੱਸਦੀਆਂ ਹੀ ਨਹੀਂ ਵੀ ਪਹਿਲਾਂ ਕੀ ਹੋਇਆ ਹੋਇਆ। ਦੋ ਹਜ਼ਾਰ ਅੱਠ ਦੇ ਵਿੱਚ ਪੰਜਾਬ ਦਾ teaching of learning of the Punjab Punjabi and other languages learning ਹੈ, ਇਹ ਦੋ ਹਜ਼ਾਰ ਅੱਠ ਦਾ ਬਣਿਆ ਹੋਇਆ। ਉਹਦੇ 'ਚ ਲਿਖਿਆ ਵੀ ਪਹਿਲੀ ਤੋਂ ਦਸਵੀਂ ਤੱਕ ਪੰਜਾਬੀ ਜਿਹੜੀ ਹੈ ਇਹ ਜ਼ਰੂਰੀ ਹੈ ਪੜ੍ਹਨੀ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਦਸ 'ਚ ਉਹਨਾਂ ਨੇ ਅਮੈਂਡਮੈਂਟ ਕਰਤੀ ਹਰੇਕ ਸਕੂਲ ਵਾਸਤੇ ਜ਼ਰੂਰੀ ਹੈ। ਪਹਿਲਾਂ ਸਰਕਾਰੀ ਸਕੂਲ ਇਕੱਲੇ ਲਿਖੇ ਸੀ, ਰਸਤਾਂ ਦੇ ਸਕੂਲ, ਫਿਰ ਉਹਨਾਂ ਕਿਹਾ ਹਰੇਕ ਚਾਹੇ ਸੀ ਬੀ ਐਸ ਈ ਨਾਲ ਹੈ ਜਾਂ ਕਿਸੇ ਬੋਰਡ ਨਾਲ ਉਹਨੂੰ ਵੀ, ਕੋਈ ਤਾਂ ਗੱਲ ਪਹਿਲਾਂ ਹੀ ਹੈ ਪੜ੍ਹਨੀ ਹੈ। ਫਿਰ ਦੋ ਹਜ਼ਾਰ ਇੱਕੀ ਚ ਇਹਨਾਂ ਨੇ ਅਮੈਂਡਮੈਂਟ ਕਰਤੀ ਵੀ ਪੜ੍ਹਨੀ ਨਹੀਂ, ਚ ਪਾਸ ਹੋਣਾ ਵੀ ਜ਼ਰੂਰੀ ਹੈ। ਦੋ ਹਜ਼ਾਰ ਇੱਕੀ ਚ ਅਮੈਂਡਮੈਂਟ ਕਰੀ ਸੀ, ਪ੍ਰਗਟ ਸਿੰਘ ਉਦੋਂ ਮੰਤਰੀ ਸੀਗੇ। ਉਹ ਜਿਹੜੀ ਦੋ ਹਜ਼ਾਰ ਇੱਕੀ ਚ ਪਾਸ ਹੋਣ ਦੀ ਅਮੈਂਡਮੈਂਟ ਕਰੀ ਉਹ ਗਲਤ ਹੈ, ਉਹ ਸੰਵਿਧਾਨ ਦੇ ਉਲਟ ਹੈ, ਕਿਉਂਕਿ ਸੰਵਿਧਾਨ ਸਾਂਝੀ ਸੂਚੀ ਚ ਹੈ, ਸਾਂਝੀ ਸੂਚੀ ਦੇ ਕਾਨੂੰਨਾਂ ਬਾਰੇ
ਵਿਸ਼ਾ ਸਾਂਝੀ ਸੂਚੀ ਚ ਸੰਵਿਧਾਨ ਉਹ ਨਿਕਲ ਗਿਆ ਤੁਹਾਡੇ।
ਹਾਂ ਹਾਂ ਸੰਵਿਧਾਨ ਦੇ ਵਿੱਚ ਸਾਂਝੀ ਸੂਚੀ ਚ ਹੈ ਵਿਸ਼ਾ ਐਜੂਕੇਸ਼ਨ, ਐਜੂਕੇਸ਼ਨ ਸਾਂਝੀ ਸੂਚੀ ਚ ਹੈ।
ਹਾਂਜੀ।
ਜਦ ਸਿੱਖਿਆ ਸਾਂਝੀ ਸੂਚੀ ਚ ਹੈ ਤਾਂ ਸਾਂਝੀ ਸੂਚੀ ਜੋ ਕੇਂਦਰ ਨੇ ਫੈਸਲਾ ਕਰਤਾ, ਸੁਪਰੀਮ ਕੋਰਟ ਦਾ ਫੈਸਲਾ, ਪ੍ਰੀਤੀ ਸ਼੍ਰੀਵਾਸਤਵਾ ਜੱਜਮੈਂਟ ਹੈ ਪੰਜ ਜੱਜਾਂ ਦੀ, ਤੇ ਵੀ ਜਿਹੜਾ ਕੋਈ ਉੱਥੋਂ ਦਾ ਬੋਰਡ ਜਾਂ ਉੱਥੋਂ ਦੀ ਕੋਈ ਵੀ ਸਟੈਚੂਰੀ ਬਾਡੀ, ਯਾਨੀ ਕਿ ਜਿਵੇਂ ਮੈਡੀਕਲ ਕੌਂਸਲ ਹੈ ਜਾਂ ਡੈਂਟਲ ਕੌਂਸਲ ਹੈ, ਇਹ ਉਹ ਕੋਈ ਵੀ ਜੇ ਕੋਈ ਕਾਨੂੰਨ ਬਣਾ ਦਿੰਦੀ ਹੈ, ਉਹ ਭਾਰਤ ਸਰਕਾਰ ਦਾ ਕਾਨੂੰਨ ਹੋਏਗਾ। ਭਾਰਤ ਸਰਕਾਰ ਦਾ ਕਾਨੂੰਨ ਸਾਂਝੀ ਸੂਚੀ ਦੇ ਵਿੱਚ ਉੱਪਰ ਰਹਿੰਦਾ, ਸੂਬਾ ਸਰਕਾਰ ਦਾ ਜੇ ਉਲਟ ਹੋਵੇ ਤਾਂ ਉਹ ਖਤਮ ਹੋ ਜਾਂਦਾ ਆਪੇ। ਸੋ ਭਾਰਤ ਸਰਕਾਰ ਨੇ ਤਾਂ ਇਹਨੂੰ ਜ਼ਰੂਰੀ ਰੱਖਿਆ ਹੀ ਨਹੀਂ, ਭਾਰਤ ਭਾਰਤ ਸਰਕਾਰ ਨੇ ਤਾਂ ਇਹਦਾ ਪੜ੍ਹਨਾ ਵੀ ਜ਼ਰੂਰੀ ਨਹੀਂ ਰੱਖਿਆ। ਉਹ ਕਹਿੰਦੇ ਸਾਨੂੰ ਪਾਸ ਹੋਣਾ ਜ਼ਰੂਰੀ ਹੈ। ਕੱਲ੍ਹ ਨੂੰ ਜੇ ਕੋਈ ਸਕੂਲ ਕੋਰਟ 'ਚ ਜਾ ਰਹੇ ਨਾ ਪ੍ਰਾਈਵੇਟ, ਜਿਹੜਾ ਕਹੇ ਜੀ ਮੈਂ ਤਾਂ ਸੀ ਬੀ ਐਸ ਈ ਨਾਲ ਹੈ, ਮੈਨੂੰ ਕੌਣ ਨੇ, ਜਾਂ ਆਈ ਸੀ ਐਸ ਈ ਨਾਲ ਹੈ, ਮੈਨੂੰ ਕੌਣ ਨੇ ਕਹਿਣ ਵਾਲੇ, ਤਾਂ ਉਹ ਸਕੂਲ ਜਿੱਤ ਜਾ। ਇਹਨੂੰ ਪਤਾ ਹੀ ਨਹੀਂ ਵੀ ਅਸੀਂ ਕਿੱਥੇ ਲੜਾਈ ਕਰਨੀ ਹੈ।
ਮੇਰਾ ਖਿਆਲ ਅਲਟੀਮੇਟਲੀ ਇਹ ਸਥਿਤੀ ਬਣ ਸਕਦੀ ਹੈ ਕੱਲ੍ਹ ਆਉਣ ਵਾਲੇ ਸਮੇਂ 'ਚ।
ਨਹੀਂ, ਕਈ ਵਾਰੀ ਬਣੀ ਹੈ। ਨਹੀਂ ਨਹੀਂ ਬਣੀ ਹੈ। ਪਿੱਛੇ ਅਸੀਂ ਮੈਡੀਕਲ ਕਾਲਜਾਂ ਦੇ ਵਿੱਚ ਐਮ ਡੀ ਐਮ ਐਸ 'ਚ ਰਿਜ਼ਰਵੇਸ਼ਨ ਸ਼ੁਰੂ ਕਰਤੀ। ਮੈਂ ਉਦੋਂ ਸਰਕਾਰ 'ਚ ਸੀ, ਮੈਂ ਕਿਹਾ ਵੀ ਯਾਰ ਇਹਨਾਂ ਨੂੰ ਵੀ ਤਾਂ ਇੱਥੇ ਵੀ ਤਾਂ ਮਿਲਣੀ ਚਾਹੀਦੀ ਹੈ। ਇੱਥੇ ਹਾਈ ਕੋਰਟ ਨੇ ਲਿਖਤਾ ਵੀ ਨਹੀਂ, ਤੁਸੀਂ ਕਰ ਨਹੀਂ ਸਕਦੇ। ਅਸੀਂ ਸੁਪਰੀਮ ਕੋਰਟ ਜਾ ਕੇ ਕੇਸ ਜਿੱਤਿਆ ਸੀ। ਆਖਿਆ ਜੀ ਭਾਰਤ ਸਰਕਾਰ ਨੇ ਮਨਾ ਨਹੀਂ ਕਰਿਆ ਹੋਇਆ, ਅਸੀਂ ਕਰ ਸਕਦੇ ਹਾਂ। ਜਿੰਨਾ ਚਿਰ ਭਾਰਤ ਸਰਕਾਰ ਨੇ ਕੋਈ ਕਾਨੂੰਨ ਨਹੀਂ ਬਣਾਇਆ, ਓਨਾ ਚਿਰ ਸੂਬਾ ਬਣਾ ਸਕਦਾ। ਹੁਣ ਭਾਰਤ ਸਰਕਾਰ ਨੇ ਤਾਂ ਬਣਾਤਾ ਕਾਨੂੰਨ ਵੀ ਇਹ ਇਖਤਿਆਰੀ ਵਿਸ਼ਾ, ਲੈਣਾ ਲਓ, ਨਹੀਂ ਨਾ ਸਹੀ। ਹੁਣ ਇਹ ਕਾਨੂੰਨ ਕੰਪਲਸਰੀ ਦਾ, ਲਾਜ਼ਮੀ ਵਿਸ਼ੇ ਦਾ ਨਹੀਂ ਬਣਾ ਸਕਦੇ। ਉਹ ਕਾਨੂੰਨ ਤਾਂ ਪਹਿਲਾਂ ਹੀ ਬਣਿਆ ਹੋਇਆ ਦੋ ਹਜ਼ਾਰ ਇੱਕੀ ਤੱਕ ਪੂਰਾ। ਇਹਨਾਂ ਨੇ ਮੁੜ ਕੇ ਉਹਦੀ ਚਿੱਠੀ ਕੱਢ ਕੇ ਐਂ ਦਿਖਾਇਆ ਜਿਵੇਂ ਇਹਨਾਂ ਨੇ ਬਣਾਇਆ ਹੋਵੇ। ਇਹ ਚਿੱਠੀ ਕੱਢੋ ਨਾ ਕੱਢੋ, ਤਾਂ ਕਾਨੂੰਨ ਪਹਿਲਾਂ ਦੀ ਵੀ ਚਿੱਠੀਆਂ ਨਿਕਲੀਆਂ ਹੋਈਆਂ ਨੇ, ਜੇ ਲਾਗੂ ਹੀ ਨਹੀਂ ਹੋਣਾ ਫਿਰ ਜੋ ਮਰਜ਼ੀ ਹੋਈ ਜਾਵੇ। ਸੋ ਇਹ ਸਰਕਾਰ ਨੇ ਲੋਕਾਂ ਨੂੰ ਗੁੰਮਰਾਹ ਕਰਿਆ, ਮੈਨੂੰ ਕਹਿਣ 'ਚ ਕੋਈ ਝਗੜਾ ਨਹੀਂ। ਆਪ ਵੀ ਗੁੰਮਰਾਹ ਹੋਏ ਨੇ, ਜਾਂ ਫਿਰ ਇਹਨਾਂ ਨੂੰ ਪੰਜਾਬੀ ਨਾਲ ਭੋਰਾ ਵੀ ਪਤਾ ਨਹੀਂ ਵੀ ਪੰਜਾਬੀ ਦਾ ਮਸਲਾ ਕੀ ਹੈ। ਜਿਵੇਂ ਪੰਚਾਇਤ ਰਾਜ, ਜਦ ਪੰਚਾਇਤਾਂ ਭੰਗਦੀਆਂ ਸੀ, ਇਹਨਾਂ ਦੀ ਹੋਈ ਸੀ ਬਦਨਾਮੀ। ਜੇ ਕਿਤੇ ਪੰਜਾਬੀ ਦੇ ਮਾਮਲੇ 'ਚ ਕੋਈ ਕੋਰਟ 'ਚ ਜਾ ਰਿਹਾ, ਅਦਾਲਤ 'ਚ, ਹਾਈ ਕੋਰਟ 'ਚ, ਇਹ ਹਾਰਨਗੇ, ਕਿਉਂਕਿ ਗੈਰ ਕਾਨੂੰਨੀ ਚਿੱਠੀਆਂ ਕੱਢ ਰਹੇ ਨੇ। ਐਵੇਂ ਵੀ ਅਸੀਂ ਆਹ ਵੀ ਕਰਤਾ, ਉਹ ਵੀ ਕਰਤਾ, ਬਿਲਕੁਲ ਨਹੀਂ ਕਰ ਸਕਦੇ। ਇਹ ਪੁੱਠਾ ਹੋ ਕੇ ਹੋ ਜਾਣ, ਜ਼ੋਰ ਲਾ ਲੈਣ ਤਾਂ ਨਹੀਂ ਕਰ ਸਕਦੇ, ਕਿਉਂਕਿ ਐ ਨਹੀਂ ਹੈ ਵੀ ਇਹਨਾਂ ਦਾ ਇਹਨਾਂ ਦੀ ਮਨਮਰਜ਼ੀ ਚੱਲੂਗੀ। ਫਿਰ ਇਹਦਾ ਹੱਲ ਕੀ ਹੈ? ਇਹਦਾ ਹੱਲ ਇਹ ਸੀ ਕਿ ਕੇਂਦਰ ਤੇ ਪ੍ਰੈਸ਼ਰ ਪਾਉਣਾ। ਕੇਂਦਰ ਨੇ ਜੋ ਲਿਖਿਆ ਹੈ, ਆਹ ਭਾਸ਼ਾ ਨੀਤੀ ਮੇਰੇ ਕੋਲ ਹੈ, ਵੀ ਜਿੱਥੋਂ ਤੱਕ ਸੰਭਵ ਹੋਵੇ, ਪਹਿਲੀ ਗੱਲ ਜੇ ਸੰਭਵ ਨਹੀਂ ਤਾਂ ਕੋਈ ਜ਼ਰੂਰੀ ਨਹੀਂ ਹੈ, ਪੰਜਵੀਂ ਤੱਕ ਮਾਤ ਭਾਸ਼ਾ 'ਚ ਸਿੱਖਿਆ ਦਿੱਤੀ ਜਾਵੇ। ਇਸ ਤੋਂ ਅੱਗੇ ਲਿਖਿਆ ਅਸੀਂ ਤਰਜੀਹ ਦਿਆਂਗੇ ਜੇ ਅੱਠਵੀਂ ਤੱਕ ਵੀ ਦਿੱਤੀ ਜਾਵੇ ਜੇ ਸੰਭਵ ਹੋਵੇ। ਫੇਰ ਅੱਗੇ ਲਿਖਿਆ ਅੱਠਵੀਂ ਤੋਂ ਬਾਅਦ, there after, ਯਾਨੀ ਕਿ ਇਸ ਤੋਂ ਬਾਅਦ ਜਿਹੜੀ ਮਾਤ ਭਾਸ਼ਾ ਹੈ ਉਸ ਨੂੰ ਜੇ ਸੰਭਵ ਹੋਵੇ ਤਾਂ ਇੱਕ ਵਿਸ਼ੇ ਦੇ ਰੂਪ 'ਚ ਪੜ੍ਹਾਇਆ ਜਾਵੇ। ਇਮਤਿਹਾਨ ਪਾਸ ਕਰਨਾ ਤਾਂ ਕਿਤੇ ਲਿਖਿਆ ਹੀ ਨਹੀਂ, ਉਹ ਵੀ ਜੇ ਸੰਭਵ ਹੋਵੇ।
ਹਾਂ,
ਮੈਂ ਸੀ ਬੀ ਐਸ ਈ ਦੇ ਨਾਲ ਐਫੀਲੀਏਟਡ ਹਾਂ, ਆਈ ਸੀ ਐਸ ਈ ਨਾਲ ਐਫੀਲੀਏਟਡ ਹਾਂ, ਮੇਰਾ ਸਕੂਲ ਚੱਲਦਾ, ਮੈਂ ਕਹਿੰਦਾ ਜੀ ਮੈਨੂੰ ਸੰਭਵ ਹੀ ਨਹੀਂ ਹੈ, ਮੈਨੂੰ ਤਾਂ ਪੁੱਗਦਾ ਹੀ ਨਹੀਂ।
ਜਦ ਸੰਭਵ ਨਹੀਂ ਹੈ ਮੇਰੇ ਵਾਸਤੇ ਤਾਂ ਮੈਂ ਤਾਂ ਨਰਸਰੀ 'ਚ ਵੀ ਨਹੀਂ ਪੜ੍ਹਾਵਾਂਗਾ ਪੰਜਾਬੀ। ਮੈਂ ਕਿਹਾ ਜੀ ਸੰਭਵ ਨਹੀਂ ਹੈ ਮੇਰੇ ਵਾਸਤੇ। ਸੂਬਾ ਸਰਕਾਰ ਮੈਨੂੰ ਰੋਕ ਨਹੀਂ ਸਕਦੀ ਵੀ ਤੂੰ ਤੇਰਾ ਸਕੂਲ ਬੰਦ ਕਰਾਂਗੇ, ਤੈਨੂੰ ਅਸੀਂ ਇਤਰਾਜ਼ਹੀਨਤਾ ਨਹੀਂ ਦੇਵਾਂ, ਕੁਝ ਨਹੀਂ ਕਰ ਸਕਦੇ। ਜਿਨ੍ਹਾਂ ਬੰਦਿਆਂ ਨੂੰ ਇਹ ਨਹੀਂ ਪਤਾ ਵੀ ਅਸੀਂ ਸੰਵਿਧਾਨ ਦੇ ਮੁਤਾਬਕ ਕੰਮ ਕਰਨਾ ਹੈ, ਸੰਵਿਧਾਨ ਦੇ ਵਿੱਚ ਜੇ ਕੋਈ ਮੋਰੀ ਆ ਉਹਨੂੰ ਵਰਤਣਾ ਹੈ, ਜੇ ਨਹੀਂ ਹੈਗੀ ਤਾਂ ਖੋਲ੍ਹਣੀ ਹੈ, ਉਹ ਤਾਂ ਬਿਲਕੁਲ ਹੀ ਨਹੀਂ ਕਰ ਸਕਦੇ। ਇਹਨਾਂ ਨੇ ਕਦੇ ਨਾ ਇਹ ਕੰਮ ਕਰਿਆ, ਨਾ ਇਹਨਾਂ ਨੇ ਦੇਖਿਆ, ਇਹ ਤਾਂ ਪੜਾਅ ਸੋਟਾ ਮਾਰਨ ਵਾਲੇ ਨੇ। ਰੋਜ਼ ਮੈਂ ਦੇਖਦਾ ਉਹੀ ਦੁਬੜੂ ਘੁਸੜੂ ਚੱਲੀ ਜਾ ਰਿਹਾ। ਸੋ ਪੰਜਾਬੀ ਨਾਲ ਪੂਰਾ ਧੱਕਾ ਹੋ ਚੁੱਕਿਆ। ਜਿਹੜੀ ਆ ਹੁਣ ਚਿੱਠੀ ਕੱਢੀ ਹੈ, ਇਹਦਾ ਵੀ ਇੱਕ ਗੱਲ ਹੋਰ ਮੈਂ ਕਹਿਣਾ, ਉਹਨਾਂ ਕਹਿੰਦਾ ਜੀ ਸਾਡੀ ਗੱਲ ਮੰਨ ਲਈ, ਠੀਕ ਹੋ ਗਿਆ। ਆਹ ਲਾਈਨ ਮੈਂ ਪੀਲੀ ਕਰੀ ਹੋਈ ਹੈ, ਆਹ ਜੰਮੂ ਸਾਹਿਬ ਤੁਸੀਂ ਵੀ ਦੇਖ ਲਓ ਪਹਿਲੇ ਪਹਿਲੇ ਵੀ।
ਹਾਂਜੀ, ਮੈਂ ਦੇਖ ਰਿਹਾ ਜੀ, ਬਿਲਕੁਲ।
ਉਹਨਾਂ ਨੇ ਕਿਹਾ ਪੱਚੀ ਛੱਬੀ ਤੱਕ, ਪੱਚੀ ਛੱਬੀ ਤੱਕ ਰਹੂਗੀ ਇਹ ਵੀ, ਆਹ ਜਿਹੜੀ ਹਾਲਤ ਆ ਹੋਣ ਵਾਲੀ, ਉਦੋਂ ਮੁੜ ਕੇ ਉਹ ਵੀ ਖਤਮ। ਹਾਂ, ਇਹਨਾਂ ਦੀ ਸਰਕਾਰ ਸਤਾਈ ਤੱਕ ਹੈ, ਫਿਰ ਛੱਬੀ ਸਤਾਈ ਚ ਕੀ ਕਹਿਣਗੇ ਲੋਕਾਂ ਨੂੰ? ਕਿਉਂਕਿ ਆਹ ਤਾਂ ਇਹਨਾਂ ਨੇ ਆਹ ਲਿਖਤਾ ਨਾ, ਇਹ ਆ ਪਿਆ ਅਪ ਟੂ ਪੱਚੀ ਛੱਬੀ ਐਸ ਵੈਲ। ਸੋ ਜੇ ਪੱਚੀ ਛੱਬੀ ਤੱਕ ਹੈ ਫਿਰ ਗੱਲ ਇਹ ਮਤਲਬ ਐਡਾ ਵੱਡਾ ਤੁਸੀਂ ਬਿਆਨਬਾਜ਼ੀ ਕਰੀ ਜਾਂਦੇ ਹੋ, ਤੁਸੀਂ ਲੋਕਾਂ ਨੂੰ ਮਤਲਬ ਪੁੱਠਾ ਦੱਸੀ ਜਾਂਦੇ ਹੋ, ਜੋ ਹੈ ਹੈ ਨਹੀਂ, ਤੁਸੀਂ ਆਪਦੇ ਮਨ ਮਰਜ਼ੀ ਨਾਲ ਹੀ ਕਹੀ ਜਾਂਦੇ ਹੋ ਵੀ ਹੁਣ ਤਾਂ ਐਂ ਹੋ ਗਿਆ ਜੀ, ਹੁਣ ਤਾਂ ਅਸੀਂ ਫੱਟੇ ਚੱਕਤੇ ਜੀ। ਇਹ ਤੋਂ ਬੈਟਰ ਸਟੈਂਡ ਕਿਹਨਾਂ ਲਿਆ? ਮੈਂ ਜਿਹੜੀ ਗੱਲ ਤੇ ਆਉਣਾ,
ਹਾਂਜੀ
ਸਟਾਲਿਨ ਨੇ ਪੂਰੀ ਗੱਲ ਬਿਆਨ ਕਰਕੇ ਆਇਆ, ਬਤੌਰ ਮੁੱਖ ਮੰਤਰੀ ਕਿਹਾ ਵੀ ਅਸੀਂ ਹਿੰਦੀ ਦਾ ਸਾਮਰਾਜ ਨਹੀਂ ਚੱਲਣ ਦੇਣਾ। ਨਾਲ ਉਹਨੇ ਆਖਿਆ, ਕਹਿੰਦਾ ਮੈਥਲੀ, ਬਿਹਾਰੀ, ਝਾਰਖੰਡੀ, ਹੈ ਹਿਮਾਚਲੀ ਤੇ ਆਪਣਾ ਪਹਾੜੀ ਤੇ ਇਹ ਭਾਸ਼ਾਵਾਂ ਜਿਹੜੀਆਂ ਨੇ, ਇਹ ਸਾਰੀਆਂ ਭਾਸ਼ਾਵਾਂ ਦੇ ਉੱਤੇ ਹਿੰਦੀ ਨੇ ਹਮਲਾ ਕਰਿਆ, ਇਹ ਹੁਣ ਰਹੀਆਂ ਨਹੀਂ। ਹਾਲਾਂਕਿ ਉਹਦੀ ਤਾਂ ਕੋਈ ਵੀ ਨਹੀਂ ਇਹਨਾਂ ਚੋਂ ਭਾਸ਼ਾ ਜਿਹਦੀ ਉਹਨੇ ਗੱਲ ਕਰੀ ਹੈ, ਪਰ ਉਹ ਕਹਿੰਦਾ ਵੀ ਇਹ ਛੋਟੇ ਛੋਟੀਆਂ ਭਾਸ਼ਾ ਜਿੰਨਾ ਆਹ ਆਪਾਂ ਨੂੰ ਪਤਾ ਯੂਪੀ ਦੇ ਵਿੱਚ ਕਿੰਨੀਆਂ ਨੇ, ਮੱਧ ਪ੍ਰਦੇਸ਼ ਕਿੰਨੀਆਂ ਨੇ ਛੋਟੀ ਛੋਟੀਆਂ ਭਾਸ਼ਾਵਾਂ।
ਹਾਂਜੀ
ਸੋ ਕਹਿੰਦਾ ਵੀ ਉਹਨਾਂ ਨੇ ਇਹ ਹਮਲਾ ਕਰਿਆ, ਇਹ ਹਮਲੇ ਦਾ ਵਿਰੋਧ ਸਾਰਿਆਂ ਨੂੰ ਰਲ ਕੇ ਕਰਨਾ ਚਾਹੀਦਾ, ਪਰ ਸਾਡੀ ਸਰਕਾਰ ਚੁੱਪ ਹੈ। ਪ੍ਰਗਟ ਸਿੰਘ ਨੇ ਉੱਥੇ ਇੱਕ ਪੇਸ਼ ਕਰਿਆ ਮਤਾ, ਆਪਦੇ ਮਤਾ ਨਹੀਂ ਪੇਸ਼ ਕਰਿਆ ਬਲਕਿ ਉਹਨੂੰ ਕਰਨਾ ਚਾਹੀਦਾ ਸੀ, ਉਹਨੇ ਰਾਏ ਦਿੱਤੀ। ਮੈਂ ਤਾਂ ਕਹਾਂਗਾ ਬਜਟ ਸੈਸ਼ਨ 'ਚ ਉਹਨਾਂ ਨੂੰ ਇੱਕ ਪੈਰਲਲ ਮਤਾ ਲੈ ਕੇ ਆਉਣਾ ਚਾਹੀਦਾ, ਕਾਨੂੰਨ, ਪੈਰਲਲ ਕਾਨੂੰਨ ਵੀ ਆਹ ਬਣਾਓ, ਕਰਨ ਰੱਦ। ਉਹ ਇਹ ਕਿ ਭਾਈ ਜਿਵੇਂ ਬਾਕੀ ਪੰਜ ਸੂਬਿਆਂ ਨੇ ਜਿਹੜੀ ਨਵੀਂ ਸਿੱਖਿਆ ਨੀਤੀ ਉਹਨੂੰ ਰੱਦ ਕਰਤਾ, ਕਿਉਂਕਿ ਉਹੀ ਸਾਰੇ ਪੁਆੜੇ ਦੀ ਜੜ ਹੈ, ਤੇ ਤੁਸੀਂ ਵੀ ਰੱਦ ਕਰ ਦਿਓ। ਉਹਨੂੰ ਚੁੱਪ ਕਰਾਤਾ, ਬੋਲਣ ਨਹੀਂ ਦਿੱਤਾ। ਸੋ ਜਦ ਤੁਸੀਂ ਜਿਹੜਾ ਇੱਕ ਤੁਹਾਨੂੰ ਸਹੀ ਗੱਲ ਕਹਿ ਰਿਹਾ ਹੈ, ਜਿਹੜਾ ਖੁਦ ਸਿੱਖਿਆ ਮੰਤਰੀ ਰਿਹਾ, ਉਹਨੂੰ ਤਾਂ ਤੁਸੀਂ ਬੋਲਣ ਨਹੀਂ ਦੇ ਰਹੇ ਸਦਨ 'ਚ।
ਤੁਸੀਂ ਆਪਦੀ ਤਾਕਤ ਨਾਲ ਚੁੱਪ ਕਰਾ ਦਿੰਦੇ ਹੋ, ਤੁਹਾਨੂੰ ਪਤਾ ਕੁਛ ਨਹੀਂ, ਜਾਂ ਫਿਰ ਤੁਸੀਂ ਰਲੇ ਹੋਏ ਹੋ। ਦੋਹਾਂ ਗੱਲਾਂ 'ਚੋਂ ਇੱਕੋ ਹੀ ਗੱਲ ਹੈ ਨਾ, ਜਾਂ ਤੁਹਾਨੂੰ ਪਤਾ ਨਹੀਂ ਜਾਂ ਤੁਸੀਂ ਰਲੇ ਹੋਏ ਹੋ। ਜਦ ਪੰਜ ਸੂਬਿਆਂ ਨੇ ਨਵੀਂ ਸਿੱਖਿਆ ਨੀਤੀ ਨੂੰ ਰੱਦ ਕਰਤਾ, ਇਹਨਾਂ ਨੇ ਕਿਉਂ ਨਹੀਂ ਕਰਿਆ ਬਈ? ਇਹ ਰੱਦ ਕਰ ਸਕਦੇ ਸੀ। ਸੋ ਪੰਜਾਬੀ ਦਾ ਹੁਣ ਹਾਲ ਇਹ ਹੋ ਗਿਆ ਕਿ ਕੋਈ ਪੰਜਾਬੀ ਪੜ੍ਹਾਵੇ ਨਾ ਪੜ੍ਹਾਵੇ, ਆਪਦਾ ਜਿੰਨਾ ਮਰਜ਼ੀ ਰੌਲਾ ਪਾਈ ਜਾਣ ਵੀ ਅਸੀਂ ਤਾਂ ਐਂ ਕਰਾਂਗੇ ਜੀ, ਅਸੀਂ ਤਾਂ ਫਲਾਣਾ ਕਰਾਂਗੇ। ਇੱਥੋਂ ਤੱਕ ਕਿ ਜੇ ਇਹਨਾਂ ਦੇ ਸਕੂਲ ਦੇ ਖਿਲਾਫ ਕੋਈ ਜਾ ਰਹੇ, ਸਰਕਾਰੀ ਸਕੂਲ ਦੇ ਖਿਲਾਫ, ਕਿ ਜੀ ਮੈਂ ਪੰਜਾਬੀ ਪੜ੍ਹਨਾ ਨਹੀਂ ਚਾਹੁੰਦਾ, ਮੈਨੂੰ ਧੱਕੇ ਨਾਲ ਪੜ੍ਹਾ ਰਹੇ ਨੇ, ਸੱਚੀ ਮੁੱਚੀ ਇਹਨਾਂ ਕੋਲ ਕੋਈ ਡਿਫੈਂਸ ਨਹੀਂ, ਕਿਉਂਕਿ ਕੇਂਦਰ ਦੇ ਵਿਸ਼ੇ 'ਚ ਹੈ, ਸਾਂਝੀ ਸੂਚੀ 'ਚ ਹੈ। ਉਹਨੇ ਕਹਿਤਾ ਮੈਨੂੰ ਇਜਾਜ਼ਤ ਦਿੱਤੀ, ਇਹ ਕੌਣ ਨੇ ਮੈਨੂੰ ਰੋਕਣ ਵਾਲੇ? ਇਹ ਕਹਿਣਗੇ ਇਹ ਨਹੀਂ, ਜਿਹਨੇ ਨਹੀਂ ਸਰਕਾਰੀ ਪੜ੍ਹਨਾ ਜੀ ਇਹ ਫਿਰ ਪ੍ਰਾਈਵੇਟ ਚਲਾ ਜਾਵੇ। ਮੈਂ ਕਹਿੰਦਾ ਜੀ ਮੈਂ ਕਿਉਂ ਜਾਵਾਂ ਪ੍ਰਾਈਵੇਟ 'ਚ, ਸਰਕਾਰੀ 'ਚ ਪੈਸਾ ਮੈਂ ਵੀ ਟੈਕਸ ਦੇ ਰਿਹਾ, ਮੇਰੇ ਪੈਸੇ 'ਚ ਉੱਥੇ ਖਰਚ ਹੋ ਰਿਹਾ। ਇਹਨਾਂ ਨੂੰ ਇਹ ਕੌਣ ਨੇ ਕੱਲ੍ਹ ਨੂੰ ਮੈਨੂੰ ਕਹਿਣਗੇ ਤੂੰ ਇੱਥੇ ਸੰਸਕ੍ਰਿਤ ਪੜ੍ਹਿਆ ਕਰ, ਪਰਸੋਂ ਨੂੰ ਕਹਿਣਗੇ ਤੂੰ ਫਲਾਣੀ ਹੋਰ ਭਾਸ਼ਾ ਫਰਾਂਸੀਸੀ ਪੜ੍ਹ। ਮੈਨੂੰ ਕਿਵੇਂ ਕਹਿ ਸਕਦੇ ਨੇ? ਇਹਨਾਂ ਨੂੰ ਇਹ ਸਰਕਾਰ ਹੈ, ਕੋਈ ਮਾਲਕ ਨਹੀਂ ਹੈਗੇ। ਸੋ ਇਸ ਕਰਕੇ ਇਹਨਾਂ ਨੂੰ ਨਾ ਕਾਨੂੰਨ ਦਾ ਪਤਾ ਹੈ, ਨਾ ਇਹ ਕਾਨੂੰਨ ਨੂੰ ਲਾਗੂ ਕਰਨ ਨੂੰ ਤਿਆਰ ਨੇ, ਨਾ ਇਹ ਸਿੱਖਣ ਨੂੰ ਤਿਆਰ ਨੇ। ਇਹਨਾਂ ਨੇ ਜਿਹੜੇ ਬਿਆਨਬਾਜ਼ੀ ਕਰੀ ਅਖਬਾਰਾਂ 'ਚ, ਸਾਰੀ ਗੁੰਮਰਾਹ ਕੁਨ ਹੈ। ਇਹਦੇ ਵਿੱਚ ਇਹ ਕਹਿਣਾ ਕਿ ਪੰਜਾਬੀ ਕੇਂਦਰ ਨੇ ਲਾਜ਼ਮੀ ਕਰਤੀ ਸਾਡੇ ਕਹਿਣ ਕਰਕੇ, ਇਹ ਵੀ ਗੁੰਮਰਾਹ ਕੁਨ ਹੈ। ਪੰਜਾਬੀ ਨਾ ਲਾਜ਼ਮੀ ਕਰੀ ਹੈ, ਨਾ ਲਗਾਤਾਰ ਵਾਸਤੇ ਕਰੀ ਹੈ, ਸਿਰਫ ਪੱਚੀ ਛੱਬੀ ਤੱਕ। ਬਾਅਦ ਦੇ ਵਿੱਚ ਉਹ ਪਹਿਲਾਂ ਨਹੀਂ ਸੀ, ਉਹ ਵੀ ਝੂਠ ਬੋਲੇ ਨੇ, ਉਹ ਵੀ ਗਲਤ ਬਿਆਨੀ ਕਰੀ ਹੈ ਕਿ ਇਹ ਤਾਂ ਪਹਿਲਾਂ ਹੀ ਸੀ, ਇਸ ਦਾ ਕੱਢੀ ਹੋਈ ਨਹੀਂ। ਜੇ ਭਾਈ ਤੁਸੀਂ ਕੱਢੀ ਨਾ, ਅਡੈਂਡਮ ਕਿਉਂ ਲਿਖਿਆ ਲਫ਼ਜ਼? ਅਡੈਂਡਮ ਦਾ ਮਤਲਬ ਹੁਣ ਸ਼ਾਮਲ ਕਰ ਰਿਹਾ, ਠੀਕ ਹੈ। ਤੇ ਆਪਾਂ ਕਹਿੰਦੇ ਹਾਂ ਜੇ ਰਹਿ ਗਿਆ ਸੀ ਤਾਂ ਕਹਿ ਰਿਹਾ, ਇਹਨੇ ਇਹ ਵੀ ਨਹੀਂ ਕਿਹਾ। ਇੱਕ ਹੁੰਦਾ ਨਾ ਵੀ ਤੁਸੀਂ ਟਾਈਪ ਕਰਦੇ ਰਹਿ ਗਿਆ ਜੀ, ਚਲੋ ਹੁਣ ਸ਼ਾਮਲ ਕਰ ਰਿਹਾ, ਕਿਉਂਕਿ ਪਹਿਲਾਂ ਰਹਿ ਗਿਆ ਸੀ, ਇਹ ਨਹੀਂ ਕਿਹਾ। ਤੋ ਇਹ ਜਾਣਬੁੱਝ ਕੇ ਕਰਿਆ ਗਿਆ ਸੀ। ਤੇ ਹੁਣ ਸਾਡੇ ਮੰਤਰੀ ਜੀ ਸਿੱਖਿਆ ਦੇ ਨੇ, ਪਰ ਉਹਨਾਂ ਨੂੰ ਇਹ ਪਤਾ ਹੀ ਨਹੀਂ ਲੱਗਿਆ ਵੀ ਇਹ ਕੱਚਾ ਵਿਸ਼ਾ ਹੈ, ਇਹ ਜ਼ਰੂਰੀ ਵਿਸ਼ਾ ਨਹੀਂ ਹੈ, ਇਹ ਮਰਜ਼ੀ ਹੈ, ਕੋਈ ਪੜ੍ਹੇ ਕੋਈ ਨਾ ਪੜ੍ਹੇ, ਪਾਸ ਹੋਵੇ ਨਾ ਹੋਵੇ, ਇਹ ਬਣਾਈ ਜਾਣ ਕਾਨੂੰਨ ਜਿਹੜਾ ਬਣਾਉਣਾ।
ਡਾਕਟਰ ਸਾਹਿਬ, ਕੇਂਦਰ ਸਰਕਾਰ ਇਹ ਕਿਉਂ ਕਰ ਰਹੀ ਹੈ? ਕੀ ਮਨੋਰਥ ਹੈ ਉਹਨਾਂ ਦਾ?
ਕੇਂਦਰ ਸਰਕਾਰ ਇਹ ਦੋ ਗੱਲਾਂ ਕਰਕੇ ਕਰ ਰਹੀ ਹੈ। ਇੱਕ ਤਾਂ ਮਨੂ ਸਿਮਰਤੀ ਚ ਜਿਵੇਂ ਸੀਗਾ, ਇਹ ਭਾਸ਼ਾ ਦਾ ਜਿਹੜਾ ਸਾਮਰਾਜ ਹੈ ਉਹ ਬੰਦੇ ਨੂੰ ਗੁਲਾਮ ਬਣਾਉਂਦਾ ਹੈ। ਜਦ ਤੁਸੀਂ ਕਿਸੇ ਦਾ ਭਾਸ਼ਾ ਤੇ ਸੱਭਿਆਚਾਰ ਖੋਲੋਗੇ, ਉਦੋਂ ਆਪੀ ਬਾਬੇ ਨਾਨਕ ਨੇ ਕਿਹਾ, ਜਦ ਇਹ ਮੁਗਲਾਂ ਦਾ ਰਾਜ ਸੀ, ਉਹਨਾਂ ਉਦੋਂ ਉਰਦੂ ਆਮ ਚੱਲ ਰਿਹਾ ਸੀ ਨਾ, ਬਾਬੇ ਨੇ ਕਿਹਾ ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਕਹਿੰਦੇ ਹਰੇਕ ਮੀਆਂ ਜੀ ਮੀਆਂ ਜੀ ਕਹਿਣ ਲੱਗੇ, ਹੁਣ ਤਾਂ ਤੁਹਾਡੀ ਬੋਲੀ ਬਦਲ ਗਈ। ਇਹੀ ਹੁਣ ਮੋਦੀ ਸਾਹਿਬ ਹਰੇਕ ਜਗ੍ਹਾ ਤੇ ਹਰ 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 ਮੋਦੀ, ਹਰ ਹਰ ਮੋਦੀ, ਘਰ ਘਰ ਮੋਦੀ, ਘਰ ਘਰ ਮੋਦੀ ਜਾਏਗਾ। ਸੰਸਕ੍ਰਿਤ ਦੀ ਗੱਲ ਹੋਏਗੀ, ਹਿੰਦੀ ਦੀ ਗੱਲ ਹੋਏਗੀ। ਜੇ ਸੰਸਕ੍ਰਿਤ ਤੇ ਹਿੰਦੀ ਦੀ ਗੱਲ ਹੋਏਗੀ ਤਾਂ ਜਿਹੜਾ ਸਾਡੀ ਬਹੁਲਤ ਹੈ, ਜਿਹੜੀ ਸਾਡੀ ਵੰਨ ਸੁਵੰਨਤਾ ਹੈ, ਜਿਹੜੇ ਸਾਡਾ ਵੱਖ-ਵੱਖ ਸੂਬਿਆਂ ਦਾ ਆਪਦਾ ਸੱਭਿਆਚਾਰ ਹੈ, ਇੱਕ ਤਾਂ ਉਹਦੇ ਤੇ ਹਮਲਾ ਹੋਏਗਾ, ਸਾਨੂੰ ਇਹਨਾਂ ਲਈ ਬੋਲੀ ਬੋਲਣੀ ਪਏਗੀ।
ਦੂਜਾ ਇਹਦੇ ਤੇ ਹਮਲਾ ਇਹ ਹੋਏਗਾ ਕਿ ਜਦ ਇਹਨਾਂ ਦੀ ਬੋਲੀ ਹੋਏਗੀ ਉਹਦੇ ਵਿੱਚ ਜਿਹੜਾ ਕੁਝ ਹੋਏਗਾ ਅਸੀਂ ਬੋਲਦੇ ਹੈ ਨਹੀਂ, ਉਹ ਤਾਂ ਅਸੀਂ ਹਿੰਦੀ ਘਰਾਂ 'ਚ ਤਾਂ ਨਹੀਂ ਨਾ ਬੋਲਣੀ। ਉਹਦੇ ਨਾਲ ਇਹ ਹੋਏਗਾ ਕਿ ਠੱਗੀ ਠੋਰੀ ਜਿੰਨੀ ਮਰਜ਼ੀ ਆ, ਹੁਣ ਵੀ ਹਿੰਦੀ ਦਾ, ਅਜੇ ਅੰਗਰੇਜ਼ੀ ਦਾ ਸਮਝ ਆ ਜਾਂਦਾ, ਹਿੰਦੀ ਦਾ ਤਾਂ ਇਹੀ ਨਹੀਂ ਸਮਝ ਆਉਂਦਾ। ਇਹ ਸੰਸਕ੍ਰਿਤ ਵਾਲੇ ਨਾਮ ਰੱਖਣੇ, ਭਾਰਤੀ ਨਿਆਏ ਸੰਹਿਤਾ, ਭਾਰਤੀ ਸਾਕਸ਼ੀ ਹੈ, ਉਹ ਕਿਸੇ ਨੂੰ ਪਤਾ ਹੀ ਨਹੀਂ ਵੀ ਇਹ ਕੀ ਹੈ। ਜੇ ਇੰਡੀਅਨ ਐਵੀਡੈਂਸ ਐਕਟ ਕਹਿੰਦੇ ਨੇ ਸਮਝ ਆਉਂਦਾ ਸੀ, ਜੇ ਇੰਡੀਅਨ ਪੀਨਲ ਕੋਡ ਕਹਿੰਦੇ ਨੇ ਸਮਝ ਆਉਂਦਾ ਸੀ, ਜੇ ਇੰਡੀਅਨ ਸੀ ਆਰ ਪੀ ਸੀ ਕਹਿੰਦੇ ਸੀ ਤਾਂ ਸਮਝ ਆਉਂਦਾ ਸੀ, ਜੇ ਇੰਡੀਅਨ ਦੀਵਾਨੀ ਮੁਕੱਦਮਿਆਂ ਦਾ ਜਾਬਤਾ ਕਹਿੰਦੇ ਸੀ ਉਹ ਸਮਝ ਆਉਂਦਾ ਸੀ, ਹੁਣ ਨਹੀਂ ਆਉਂਦਾ। ਅੱਗੇ ਲੋਕਾਂ ਨੂੰ ਪਤਾ ਸੀ ਇਹ ਫੌਜਦਾਰੀ ਹੈ ਜੀ, ਇਹ ਦੀਵਾਨੀ ਹੈ, ਹੁਣ ਤਾਂ ਇਹ ਵੀ ਨਹੀਂ ਰਿਹਾ। ਤੇ ਇਸ ਕਰਕੇ ਇਹ ਇਸ ਵਾਸਤੇ ਕਰਿਆ ਜਾ ਰਿਹਾ ਹੈ ਕਿ ਲੋਕਾਂ ਨੂੰ ਗੁੰਮਰਾਹ ਕਰ ਲਓ, ਉਹਨਾਂ ਦੇ ਅਰਥਚਾਰੇ ਤੇ, ਉਹਨਾਂ ਦੇ ਸੱਭਿਆਚਾਰ ਤੇ, ਉਹਨਾਂ ਦੀ ਸਿਆਸਤ ਤੇ, ਤੇ ਉਹਨਾਂ ਦੇ ਉੱਤੇ ਹਮਲਾ ਕਰਦੇ ਹੋਏ ਉਹਨਾਂ ਦੀ ਮਾਨਸਿਕਤਾ ਨੂੰ ਗੁਲਾਮ ਬਣਾ ਲਓ। ਇਹ ਤੋਂ ਬਿਨਾਂ ਨਹੀਂ ਸਰਨਾ, ਹੁਣ ਨਹੀਂ ਕੰਮ ਚੱਲਣਾ। ਤੋ ਇਹ ਉਹਨਾਂ ਦਾ ਉਦੇਸ਼ ਹੈ। ਇਹ ਉਦੇਸ਼ ਕਰਕੇ ਜਿਹੜਾ ਉਹਨਾਂ ਪਹਿਲਾਂ ਕਿਹਾ ਸੀ ਇੱਕ ਭਾਰਤ, ਇੱਕ ਬੋਲੀ, ਇੱਕ ਵੋਟ, ਇੱਕ ਕਾਰਡ, ਇੱਕ ਜਿਹਾ ਚੋਣਾਂ ਦਾ ਵੀ ਇੱਕ ਚ, ਹਰੇਕ ਚੀਜ਼ 'ਚ ਇੱਕ ਲਾਇਆ, ਉਹਦੇ ਵਿੱਚ ਸਭ ਤੋਂ ਵੱਡੀ ਉੱਤੇ ਪਾ ਦਿਓ ਸੰਸਕ੍ਰਿਤ। ਇਸ ਪਾਸੇ ਉਤਰੇ ਹੋਏ ਨੇ। ਸਾਡੇ ਪੰਜਾਬ ਦੇ ਵਾਸਤੇ ਵਿਸ਼ੇਸ਼ ਕਰਕੇ ਇਹ, ਕਿਉਂਕਿ ਪੰਜਾਬੀ ਭਾਸ਼ਾ ਬਿਲਕੁਲ ਵਿਲੱਖਣ ਆ ਬਾਕੀ ਭਾਸ਼ਾ ਨਾਲੋਂ, ਉਹਦਾ ਕਿਸੇ ਨਾਲ ਨਹੀਂ ਕੋਈ ਮੇਲ, ਤੇ ਪੰਜਾਬ ਨੂੰ ਹਿੰਦੀ ਭਾਸ਼ੀ ਨਾਲ ਜੋੜ ਕੇ ਜਾਣ ਬੁੱਝ ਕੇ ਧੱਕਾ ਕਰਨਾ ਚਾਹੁੰਦੇ ਨੇ। ਤੇ ਉਹਦੇ ਵਿੱਚ ਇਹ ਇੱਥੇ ਤੱਕ ਗਏ ਹੋਏ ਨੇ। ਇੱਕ ਛੋਟੀ ਜਿਹੀ ਉਦਾਹਰਨ ਦਿੰਦਾ, ਮੈਨੂੰ ਪਤਾ ਟਾਈਮ ਖਤਮ ਹੋ ਰਿਹਾ। ਇੱਥੇ ਗਾਂਧੀ ਦਰਸ਼ਨ ਟ੍ਰੇਨ ਆਈ ਹੋਈ ਸੀ ਉੱਨੀ ਸੌ ਉਣਹੱਤਰ ਚ, ਗਾਂਧੀ ਜੀ ਦੀ ਪੂਰੀ ਹਿਸਟਰੀ ਸੀ, ਪਟਿਆਲੇ ਖੜੀ ਸੀ ਉਹ, ਮੈਂ ਮੈਡੀਕਲ ਕਾਲਜ ਪੜ੍ਹਦਾ ਸੀ, ਮੈਂ ਵੀ ਦੇਖਣ ਚਲਾ ਗਿਆ, ਕਈ ਦਿਨ ਖੜੀ ਉਹ ਰੇਲਵੇ ਸਟੇਸ਼ਨ ਤੇ। ਉਹ ਕ- ਦੇਖ ਕੇ ਬਾਅਦ ਦੇ ਵਿੱਚ ਜਦ ਆਖਰੀ ਡੱਬੇ 'ਚ ਉਤਰਦੇ ਸੀ, ਉੱਥੇ ਇੱਕ ਕਿਤਾਬ ਰੱਖੀ ਹੋਈ ਸੀ, ਰਜਿਸਟਰ ਰੱਖਿਆ ਹੋਇਆ ਸੀ, ਵੀ ਜੋ ਤੁਹਾਨੂੰ ਲੱਗਿਆ ਹੈ ਇਹਨੂੰ ਦੇਖ ਕੇ ਜੋ ਕੁਛ ਮਹਿਸੂਸ ਕਰਦਾ ਲਿਖੋ ਆਪਦੇ ਵਿਚਾਰ। ਮੈਂ ਉਹਦੇ 'ਚ ਲਿਖਤਾ। ਉੱਥੇ ਚਾਰ ਕੁ ਮੁੰਡੇ ਹੋਰ ਖੜੇ ਲੜਕੇ ਮੇਰੀ ਕੁ ਉਮਰ ਦੀ, ਉਹ ਮੈਨੂੰ ਕਹਿੰਦੇ, ਬੋਲਦੇ ਪੰਜਾਬੀ ਨੇ, ਭਾਈ ਸਾਹਿਬ ਜੇ ਪੰਜਾਬੀ ਨਹੀਂ ਆਉਂਦੀ ਸੀ ਹਿੰਦੀ 'ਚ ਲਿਖ ਦੇਣਾ ਸੀ। ਮੈਂ ਦੁਬਾਰਾ ਨਜ਼ਰ ਮਾਰ ਲਈ ਵੀ ਸ਼ਾਇਦ ਕੋਈ ਗਲਤੀ ਨਾ ਹੋਵੇ, ਮੈਨੂੰ ਕੋਈ ਗਲਤੀ ਲੱਭੀ ਨਹੀਂ, ਮੈਂ ਚੁੱਪ ਕਰ ਗਿਆ। ਉਹ ਫਿਰ ਮੈਨੂੰ ਕਹਿੰਦੇ ਭਾਈ ਸਾਹਿਬ ਜੇ ਹਿੰਦੀ ਨਹੀਂ ਆਉਂਦੀ ਸੀ, ਪੰਜਾਬੀ ਨਹੀਂ ਆਉਂਦੀ ਸੀ ਹਿੰਦੀ 'ਚ ਲਿਖ ਦੇਣਾ ਸੀ। ਮੈਂ ਕਿਹਾ ਯਾਰ ਮੈਨੂੰ ਚਾਰ ਭਾਸ਼ਾ ਆਉਂਦੀਆਂ ਨੇ, ਅੰਗਰੇਜ਼ੀ, ਪੰਜਾਬੀ, ਅੰਗਰੇਜ਼ੀ, ਹਿੰਦੀ ਤੇ ਉਰਦੂ, ਇਸੇ ਕਰਮ 'ਚ ਆਉਂਦੀਆਂ ਨੇ। ਜੇ ਮੈਨੂੰ ਪੰਜਾਬੀ ਜਿਹੜੀ ਸਭ ਤੋਂ ਵੱਧ ਆਉਂਦੀ ਉਹਦੇ 'ਚ ਵੀ ਗਲਤੀਆਂ ਨੇ, ਬਾਕੀਆਂ 'ਚ ਤਾਂ ਹੋਰ ਜ਼ਿਆਦਾ ਹੋਣੀਆਂ ਸੀ, ਸੋ ਮੈਂ ਉਹ 'ਚ ਲਿਖਤਾ। ਫਿਰ ਉਹ ਮੈਨੂੰ ਕਹਿੰਦੇ ਜੇ ਤੂੰ ਹਿੰਦੂ ਹੋ ਕੇ ਹਿੰਦੀ ਨਹੀਂ ਲਿਖੇਗਾ ਹੋਰ ਕੌਣ ਲਿਖੂ? ਇੱਥੋਂ ਪਤਾ ਲੱਗਦਾ ਵੀ ਭਾਸ਼ਾ ਸੱਭਿਆਚਾਰ ਕੀ ਹੈ। ਇਹ ਭਾਸ਼ਾ ਦੀ ਗੁਲਾਮੀ। ਤੇ ਲੜਾਈ ਹੋਈ ਸਾਡੀ ਉੱਥੇ, ਉਹ ਚਾਰ ਸੀਗੇ, ਰੇਲਵੇ ਸਟੇਸ਼ਨ ਤੇ ਉਤਰ ਗਏ ਪਲੇਟਫਾਰਮ ਤੇ, ਫਿਰ ਆ ਕੇ ਪੁਲਿਸ ਨੇ ਚਲਾਇਆ। ਸੋ ਕਹਿਣ ਦਾ ਮੇਰਾ ਮਤਲਬ ਹੈ ਇਹ ਤਾਂ ਕਦੇ ਭੁਗਤ ਭੋਗੀ ਨਹੀਂ ਹੋਇਆ। harjot bains ਨੂੰ ਕਿਆ ਪਤਾ ਵੀ ਪੰਜਾਬੀ ਦਾ ਮਤਲਬ ਕੀ ਹੈ ਤੇ ਹਿੰਦੀ ਵਾਲੇ ਕਿਵੇਂ ਤੁਹਾਡੇ ਤੇ ਗਲਬਾ ਪਾਉਂਦੇ ਨੇ। ਇਹ ਤਾਂ ਸ਼ਾਇਦ ਆਪ ਹੀ ਤਿਆਰ ਹੋਵੇ ਵੀ ਹਾਂ ਹਾਂ ਠੀਕ ਹੈ ਕਰ ਲਓ, ਐਂ ਕਰ ਲਓ। ਤੇ ਇਸ ਕਰਕੇ ਆਪਾਂ ਨੂੰ ਬੜਾ ਸਪਸ਼ਟ ਹੋਣਾ ਚਾਹੀਦਾ ਹੈ ਵੀ ਪੰਜਾਬੀ ਦੇ ਉੱਤੇ ਹਿੰਦੀ ਸਾਮਰਾਜ ਦਾ, ਸੰਸਕ੍ਰਿਤ ਦੇ ਸਾਮਰਾਜ ਦਾ ਹਮਲਾ ਹੈ। ਉਹ ਹਮਲਾ ਤਾਕਤ ਦੇ ਜ਼ੋਰ ਦਿੱਲੀ ਦਾ ਹੁਕਮਰਾਨ ਕਰ ਰਿਹਾ ਹੈ, ਆਪਦੀ ਮਨਮਰਜ਼ੀ ਨਾਲ ਸੰਵਿਧਾਨ ਨੂੰ ਬਦਲ ਕੇ, ਕਾਨੂੰਨ ਨੂੰ ਬਦਲ ਕੇ ਕਰ ਰਿਹਾ ਹੈ। ਉਹ ਤੋਂ ਸਾਨੂੰ ਬਚਾਅ ਕਰਨਾ ਪਏਗਾ। ਤਿੰਨ ਭਾਸ਼ੀ ਫਾਰਮੂਲਾ ਪੰਜਾਬ ਤਾਂ ਚਲੋ ਮੈਨੂੰ ਕੋਈ ਬਹੁਤਾ ਇਤਰਾਜ਼ ਨਹੀਂ ਹੈ, ਕਿਉਂਕਿ ਭਾਸ਼ਾ ਤਾਂ ਤਿੰਨ ਹੋ ਸਕਦੀਆਂ ਨੇ, ਪੰਜਾਬੀ ਛੱਡ ਕੇ ਭਾਸ਼ਾ ਗਲਤ ਹੈ। ਇਹ ਸਾਡਾ ਝਗੜਾ ਹੈ, ਇਹਦੇ ਉੱਤੇ ਸਾਨੂੰ ਲੜਨਾ ਪਏਗਾ।